ਮੇਰੀ ਸੁਣੋ ਗੱਲ, ਮੈਂ ਸੋਨਾ ਕਿਹੜੀ ਗੱਲੋਂ ਫੜਾਵਾਂ? ਜੇ ਤੁਸੀਂ ਗੱਲ ਕਰਨ ਦੇ ਆ ਨਾ ਉਧਰ ਵਾਲਾ ਸੋਨਾ, ਉਧਰ ਵਾਲਾ ਨਹੀਂ ਮੈਂ ਫੜਾਉਣੀ। ਮੈਂ ਇਹਨਾਂ ਨੂੰ ਦੇ ਕੇ ਸੋਨਾ ਤੇ ਮੁੜ ਕੇ ਮੈਂ ਕਿਹਦੇ ਵੱਲ ਵੇਖਣਾ ਵਾ? ਤੁਸੀਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ, ਤੁਹਾਨੂੰ ਨਹੀਂ ਪਤਾ ਅੱਜ ਕੱਲ ਜ਼ਮਾਨਾ ਨਹੀਂ ਹੈ ਕਿਸੇ ਨੂੰ ਸੋਨਾ ਫੜਾਉਣ ਦਾ, ਸਿੱਧੀ ਮੈਂ ਗੱਲ ਦੱਸਾਂ।
ਰੁਪਿੰਦਰ, ਕੱਪੜੇ ਤੇ ਸਵੇਰੇ ਫੋਲਾ ਫਲਾਈ ਕਰਕੇ ਨਾ ਤੇ ਪਾ ਕੇ ਗਈ ਹਾਂ ਤੂੰ ਆਪਣੇ ਪੇਕੇ, ਉਦੋਂ ਤਾਂ ਤੂੰ ਮੈਨੂੰ ਫੜਾਇਆ ਨਾ ਵੀ ਮੰਮੀ ਆ ਲੱਭ ਗਿਆ ਵਾ ਸੈੱਟ ਤੇ ਰੱਖ ਲੋ।
ਹੁਣ ਜੇ ਲੱਭ ਗਿਆ ਵਾ ਤਾਂ ਹੁਣ ਕਾਹਦਾ ਕਪੱਤ ਵਾ, ਮੈਨੂੰ ਇਹ ਦੱਸੋ।
ਚੱਲ ਸ਼ੁਕਰ ਵਾ,
ਤੁਸੀਂ ਕੰਮ ਹੋ ਜੇ ਤੁਸੀਂ ਤਾਂ ਵੀ ਗੁੱਸੇ ਹੋਣਾ ਵਾ, ਨਾ ਹੋਵੇ ਤੇ ਤਾਂ ਵੀ ਤੁਸੀਂ ਦਿਵਾਲੇ ਹੋ ਜਾਣਾ ਵਾ।
ਚੱਲ ਸ਼ੁਕਰ ਆ ਲੱਭ ਤੇ ਗਿਆ ਵਾ।
ਉਦੋਂ ਲਖਵੀਰ ਨੂੰ ਇਸ਼ਾਰਿਆਂ ਤੇ ਨਚਾਉਣੀ ਆ, ਹੈਂ ਮਿੰਟੋ ਮਿੰਟੀ ਆਵਾਜ਼ ਮਾਰ ਲੈਣੀ ਜੇ ਕੋਈ ਬੈਠਾ ਹੋਣਾ ਚਾਹੇ ਕਿਸੇ ਤਰ੍ਹਾਂ, ਉਹਨੂੰ ਆਖਣਾ ਵੀ ਜਾ ਅੱਡੇ ਤੋਂ ਉੱਤੋਂ ਜਾ ਕੇ ਤੇ ਉੱਥੋਂ ਹੈਗਾ ਸਮਾਨ ਫੜ ਲਿਆ ਖਾਣ ਪੀਣ।
ਜੇ ਸੋਨਾ ਵਾ ਨਾ ਤਾਂ ਸੁਣੋ ਸੱਚ ਫਿਰ। ਤੁਸੀਂ ਮੈਨੂੰ ਕਹਿੰਦੇ ਸੀ ਰਮਨ ਤੂੰ ਵੇਖ ਅਲਮਾਰੀ ਵਿੱਚ, ਤੂੰ ਰੱਖ ਲਿਆ ਹੋਣਾ ਕਿਤੇ ਸੈੱਟ।
ਪਰ ਰਮਨ ਇਸ ਗੱਲ ਦਾ ਕੀ ਪਤਾ ਵਾ ਵੀ ਪੇਕਿਆਂ ਤੋਂ ਲਿਆਈ ਆ ਕਿ ਜਾਂ ਇੱਥੋਂ ਲਿਆਈ ਆ, ਇਸ ਗੱਲ ਦਾ ਤਾਂ ਪਤਾ ਨਹੀਂ ਆ। ਜਿੰਨਾ ਚਿਰ ਸਾਡੇ ਕੋਲ ਪ੍ਰੂਫ ਹੈ ਨਹੀਂ ਤੇ ਅਸੀਂ ਕਿੱਦਾਂ ਕਹਿ ਸਕਦੇ ਆ।
ਸਿੰਮੀ, ਤੁਹਾਨੂੰ ਰਿਸ਼ਤੇ ਦੀ ਗੱਲ ਵੀ ਦੱਸਾਂ, ਮੈਂ ਤਾਂ ਸ਼ੁਕਰ ਕੀਤਾ ਵਾ ਉੱਥੇ ਨਹੀਂ ਹੋਇਆ ਰਿਸ਼ਤਾ।
ਰੁਪਿੰਦਰ,
ਹਾਂਜੀ।
ਓਏ ਹਾਂ ਬਾਅਦ ਚ ਕਰੀ, ਪਹਿਲਾਂ ਇੱਧਰ ਆ। ਇਹ ਤਾਂ ਬਾਅਦ ਚ ਵੀ ਸਾਫ਼ ਹੋ ਜਾਣਗੇ।
ਕਿਉਂ, ਕੀ ਕਹਿਣਾ ਆ?
ਉਹ ਕਹਿਣਾ ਮੈਂ ਕੀ ਆ, ਉਹ ਜਿਹੜਾ ਸੈੱਟ ਲਿਆਂਦਾ ਮੰਮੀ ਨੂੰ ਫੜਾਤਾ ਵਾ।
ਤੇ ਕੋਈ ਨਹੀਂ ਫੜਾ ਦਿੰਨੇ ਆ, ਘਰੇ ਹੀ ਆ, ਸੱਟ ਕੇ ਚਲਤ ਨਹੀਂ ਗਿਆ।
ਮੁੜ ਕੇ ਰੌਲਾ ਪਾਊਗੀ ਆਲੇ ਦੁਆਲੇ ਤੇਰੇ ਤੇ ਫੇਰ ਫੜਾਉਣਾ ਵਾ। ਜਦੋਂ ਲੈ ਹੀ ਜਾਂਦਾ ਉੱਥੋਂ ਤੇ ਉਹਨੂੰ ਫੜਾ ਦੇ।
ਇਹ ਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਵਾ, ਫੜਾ ਦਿੰਨੀ ਆ। ਹੁਣ ਆ ਕੇ ਤੇ ਪਹਿਲਾਂ ਕੰਮ ਲੱਗ ਪਈ, ਕਿੰਨਾ ਕੰਮ ਕਰਨ ਵਾਲਾ, ਸਾਰੀ ਸਫਾਈ ਕਰਨ ਵਾਲੀ ਪਈ ਸੀ।
ਉਹ ਮੈਂ ਤੇ ਤੈਨੂੰ ਇੱਕ ਹੋਰ ਸਲਾਹ ਦੇਣ ਡਿਆ, ਇੱਧਰ ਵਾਲਾ ਸੋਨਾ ਜਿਹੜਾ ਵਾ ਨਾ ਉਹ ਵੀ ਫੜਾ ਦੇ ਤੇ ਜਿਹੜਾ ਉੱਧਰ ਵਾਲਾ ਵਾ ਉਹ ਵੀ ਦੇ ਦੇ ਇਹਨਾਂ ਨੂੰ, ਤੇ ਜਿੱਥੇ ਮਰਜ਼ੀ ਰੱਖਣ ਨਾ ਰੱਖਣ।
ਮੈਂ ਮੇਰੀ ਸੁਣੋ ਗੱਲ, ਮੈਂ ਸੋਨਾ ਕਿਹੜੀ ਗੱਲੋਂ ਫੜਾਵਾਂ? ਜੇ ਤੁਸੀਂ ਗੱਲ ਕਰਨ ਦੇ ਆ ਨਾ ਉਧਰ ਵਾਲਾ ਸੋਨਾ, ਉਧਰ ਵਾਲਾ ਨਹੀਂ ਮੈਂ ਫੜਾਉਣੀ। ਮੈਂ ਇਹਨਾਂ ਨੂੰ ਦੇ ਕੇ ਸੋਨਾ ਤੇ ਮੁੜ ਕੇ ਮੈਂ ਕਿਹਦੇ ਵੱਲ ਵੇਖਣਾ ਵਾ? ਇਹ ਮੁੜ ਕੇ ਕੁੜੀ ਨੂੰ ਪਾ ਦੇਣ, ਚਾਹੇ ਮੁੜ ਕੇ ਮੇਰੇ ਹੱਥ ਨਾ ਧਰਨ, ਤੇ ਮੈਂ ਕਿਹਨੂੰ ਕਹਿਣਾ ਮੁੜ ਕੇ? ਹਾਂ ਗੱਲ ਤੇ ਗਲਤ ਵਾ ਤੁਹਾਡੇ ਵਾਸਤੇ। ਉਧਰ ਵਾਲਾ ਸੋਨਾ ਮੈਂ ਬਿਲਕੁਲ ਨਹੀਂ ਦੇਣਾ। ਜੇ ਇੱਧਰ ਵਾਲੀ ਗੱਲ ਕਰਦੇ ਆ ਨਾ, ਉਹ ਮੈਂ ਫੜਾ ਦਿੰਨੀ ਆ।
ਉਹ ਤੂੰ ਸੋਨੇ ਨੂੰ ਕਿਤੇ ਜਾਗ ਲਾ ਕੇ ਰੱਖਣਾ ਵਾ। ਜੇ ਅੱਜ ਉਹਨਾਂ ਨੂੰ ਉਹਨਾਂ ਵਾਲਾ ਫੜਾਤਾ ਵਾ, ਕੱਲ ਨੂੰ ਫਿਰ ਤੇਰੇ ਵਾਲਾ ਮੰਗਣਗੇ ਤੇ ਫੇਰ ਘਰ ਚ ਕਪੱਤ ਪਾਉਣਾ ਵਾ। ਤੇ ਚੁੱਪ ਕਰਕੇ ਨਾ ਸਾਰਾ ਸੋਨਾ ਜਿਹੜਾ ਹੈਗਾ ਮਾਤਾ ਨੂੰ ਫੜਾ ਦੇ, ਸਾਡੇ ਵੱਲੋਂ ਜਿਹਨੂੰ ਮਰਜ਼ੀ ਪਾਉਣ ਨਾ ਪਾਉਣ, ਠੀਕ ਆ ਨਾ? ਕਲੇਸ਼ ਨਹੀਂ ਪਾਈਦਾ ਹੋਈਦਾ ਘਰ ਦੇ ਵਿੱਚ।
ਤੁਸੀਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ, ਤੁਹਾਨੂੰ ਨਹੀਂ ਪਤਾ ਅੱਜ ਕੱਲ ਜ਼ਮਾਨਾ ਨਹੀਂ ਹੈ ਕਿਸੇ ਨੂੰ ਸੋਨਾ ਫੜਾਉਣ ਦਾ, ਸਿੱਧੀ ਮੈਂ ਗੱਲ ਦੱਸਾਂ। ਭਾਵੇਂ ਆਪਣਾ ਹੋਵੇ ਤੇ ਭਾਵੇਂ ਹੋਵੇ ਬੇਗਾਨਾ।
ਉਹ ਮੇਰੀ ਗੱਲ ਸੁਣ, ਜੇ ਫੜਾਉਣ ਦਾ ਜ਼ਮਾਨਾ ਹੈ ਨਹੀਂ ਆ ਤੇ ਪਾਉਣ ਦਾ ਵੀ ਹੈ ਨਹੀਂ ਆ, ਠੀਕ ਆ ਨਾ? ਨਾ ਕਿਤੇ ਪਾ ਕੇ ਜਾਣਾ ਵਾ, ਉਹਨੂੰ ਵਿੱਚੇ ਰੱਖ ਛੱਡਣਾ ਪੇਟੀ ਦੇ।
ਚਲੋ ਜੇ ਰੱਖਿਆ ਵਾ ਤੇ ਕਿਤੇ ਔਖ ਭੀੜ ਵੇਲੇ ਕੰਮ ਹੀ ਆਉਂਦਾ ਵਾ ਨਾ।
ਉਹ ਕੋਈ ਗੱਲ ਨਹੀਂ, ਜਦੋਂ ਲੋੜ ਪਊਗੀ ਤੇ ਆਪੇ ਪੈਸੇ ਦੇਣਗੇ ਫਿਰ।
ਘਰ ਦੇ ਵਿੱਚ ਵਾਧੂ ਤਾਂ ਨਹੀਂ ਹੈਗਾ। ਇਹਨਾਂ ਨੇ ਕਿੱਥੇ ਪੈਸੇ ਦੇਣੇ ਆ? ਇਹ ਤਾਂ ਉਦਾਂ ਨਹੀਂ ਪੱਲੇ ਬੰਨ੍ਹਦੀਆਂ ਮੈਨੂੰ ਤਾਂ ਮੁੜ ਕੇ ਇਹਨਾਂ ਨੇ ਮੈਨੂੰ ਤਾਂ।
ਕੋਈ ਗੱਲ ਨਹੀਂ, ਗੱਲ ਕਰਕੇ ਇਹਨਾਂ ਨੂੰ ਫੜਾਵਾਂਗੇ ਨਾ, ਜੇ ਜੇ ਕੱਲ ਨੂੰ ਸਾਨੂੰ ਲੋੜ ਪਈ ਨਾ ਤੇ ਅਸੀਂ ਪੈਸੇ ਲੈਣੇ ਹੀ ਆ, ਤੇ ਜਾਂ ਫਿਰ ਸੋਨਾ ਦੇ ਦਿਓ।
ਸੋਨਾ ਮੈਂ ਨਹੀਂ ਫੜਾਉਣਾ, ਸਿੱਧੀ ਗੱਲ ਜੇ। ਭਾਵੇਂ ਤੁਸੀਂ ਹੁਣ ਕਹੋ ਤੇ ਭਾਵੇਂ ਕਿਉਂ ਬਾਅਦ ਚ।
ਉਹ ਚੱਲ ਜਿਹੜਾ ਲਿਆਂਦਾ ਵਾ ਨਾ ਉਹ ਤੇ ਉਹਨਾਂ ਨੂੰ ਫੜਾ, ਕੀ ਜਾਂਦੇ ਆ।
ਉਹ ਵੀ ਮੈਂ ਸਿਰਫ ਉਹਨਾਂ ਨੂੰ ਡਿਜ਼ਾਈਨ ਹੀ ਵਿਖਾ ਲੈਣਾ ਵਾ ਵੀ ਆਹ ਵੇਖ ਲਓ ਤੇ ਮੁੜ ਕੇ ਆ ਕੇ ਮੈਨੂੰ ਫੜਾ ਦਿਓ, ਠੀਕ ਵਾ ਨਾ?
ਜੋ ਕਰਨਾ ਵਾ ਨਾ ਆਪਣੀ ਮਰਜ਼ੀ ਕਰ, ਇੱਕ ਵਾਰੀ ਉਹਨਾਂ ਦੇ ਮੱਥੇ ਲਾ ਦੇ ਉਹਨੂੰ।
ਮੁੜ ਕੇ ਕੁੜੀ ਨੂੰ ਮੁੜ ਕੇ ਦੇ ਦੇ ਸਾਰਾ ਕੁਝ ਵੀ ਕੁੜੀ ਜੋਗਾ ਵਾ, ਤੇ ਮੈਂ ਮੁੜ ਕੇ ਕਿੱਧਰ ਨੂੰ ਜਾਣਾ ਵਾ? ਸਾਨੂੰ ਨੀ ਘੜੀ ਕੰਮ ਕੋਈ। ਤੁਸੀਂ ਤਾਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਚੁੱਪ ਕੀਤੇ, ਤੁਹਾਨੂੰ ਨੀ ਪਤਾ ਹੈਗਾ ਘਰ ਕਿੱਦਾਂ ਚੱਲਦੇ ਆ, ਸਾਰੇ ਕੰਮ ਵੇਖਣੇ ਪੈਂਦੇ ਆ।
ਚੱਲ ਜਿੱਦਾਂ ਵੀ ਚੱਲਦੇ ਆ ਨਾ ਚਲਾਓ ਫਿਰ, ਮੈਨੂੰ ਨਾ ਪੁੱਛਿਆ ਕਰੋ ਕੁਛ ਵੀ।
ਪੁੱਛਿਆ ਦੱਸ ਕਿਉਂ ਨਾ ਕਰੋ, ਤੁਸੀਂ ਵੀ ਤਾਂ ਘਰ ਦੇ ਵਿੱਚ ਆਉਂਦੇ ਹੀ ਆ। ਜੇ ਨਾ ਪੁੱਛੋ ਫਿਰ ਕਹਿਣਾ ਆਪਣੀਆਂ ਮਰਜ਼ੀਆਂ ਕਰਦੀਆਂ ਆ।
ਜਿਹੜਾ ਇਹਨਾਂ ਨੇ ਪਾਇਆ ਉਹ ਹੀ ਫੜਾ ਦੇ ਫਿਰ ਇਹਨਾਂ ਨੂੰ, ਇਹਨਾਂ ਦਾ ਤੇ ਮੂੰਹ ਬੰਦ ਹੋਵੇ।
ਉਹ ਜਾਨੀ ਆ ਬਾਬਾ, ਚੱਲੀ ਆ ਉਹਨਾਂ ਵਾਲੀ ਚੱਲੀ ਆ। ਬਸ
ਜਾ ਫਿਰ ਜਾ, ਉਹਨਾਂ ਕਦੀ ਕਿਸੇ ਨੂੰ ਕਹਿਣਾ ਤੇ ਕਦੀ ਕਿਸੇ ਨੂੰ ਕਹਿਣਾ ਮੁੜ ਕੇ।
ਚ ਫੜਾ ਆਉਣੀ ਆ। ਦੱਸ ਇਹ ਵੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਇਹ ਸੋਨਾ ਉਧਰ ਵਾਲਾ ਵੀ ਫੜਾ ਦੇ, ਇੱਧਰ ਵਾਲਾ ਵੀ ਦੇ ਦੇ ਉਹਨਾਂ ਨੂੰ, ਤੇ ਮੈਂ ਮੁੜ ਕੇ ਵੇਂਦੀ ਰਵਾਂ ਇਹਨਾਂ ਦੇ ਮੂੰਹ ਵੱਲ। ਉਹ ਤੇ ਉਦਾਂ ਨੀ ਪੱਲੇ ਬੰਨ੍ਹਦੀਆਂ ਮਾਵਾਂ ਧੀਆਂ, ਤੇ ਮੁੜ ਕੇ ਮੇਰੇ ਨਾਲ ਕੀ ਕਰਨਗੀਆਂ? ਫੇਰ ਤੇ ਕਹਿਣਾ ਸਾਰਾ ਕੁਝ ਸਾਡੇ ਕੋਲ, ਤੇਰੇ ਕੋਲ ਹੈ ਕੀ ਆ? ਇਹ ਕੰਮ ਤੇ ਨਹੀਂ ਮੈਂ ਹੋਣ ਦੇਣੀ, ਸੋਨਾ ਨਹੀਂ ਕਦੀ ਵੀ ਫੜਾਉਣੀ, ਉਹ ਆਪਣੇ ਕੋਲ ਹੀ ਰੱਖੂੰਗੀ। ਏਦਾਂ ਕਰੂੰਗੀ, ਵਿਖਾਲ ਕੇ ਨਾ ਉਸੇ ਵੇਲੇ ਲੈ ਹੀ ਆਉਂਗੀ। ਫੇਰ ਇਹੋ ਜਿਹਿਆਂ ਨੇ ਕਹਿਣਾ ਵਾ ਕਿ ਸਾਨੂੰ ਦੇ ਦੇ। ਮੈਂ ਕਹਿਣਾ ਡਿਜ਼ਾਈਨ ਵੇਖ ਲਓ ਤੇ ਫੋਟੋ ਖਿੱਚ ਲਓ ਇਹਦੀ, ਤੇ ਇਹਦੇ ਨਾਲ ਦਾ ਹੀ ਬਣਾ ਲਿਆਇਓ ਜੇ ਬਣਾਉਣਾ। ਮੰਮੀ ਦਿਓ ਇੱਥੇ
ਦੱਸੋ।
ਆ ਲੈ ਲਓ ਸੈੱਟ।
ਸੈੱਟ ਤੂੰ ਤਾਂ ਕਹਿਣ ਡਈ ਸੀ ਲੱਭਣ ਨਹੀਂ ਡਿਆ, ਹੁਣ ਇਹ ਕਿੱਥੋਂ ਲੱਭ ਗਿਆ ਵਾ?
ਉਹ ਮੰਮੀ ਲੱਭ ਗਿਆ ਸੀ, ਉਹ ਨਾ ਪਤਾ ਨਹੀਂ ਕੱਪੜੇ ਖਰੇ ਉੱਪਰ ਰੱਖੇ ਗਏ ਸੀ ਇਹਨਾਂ ਦੇ, ਤੇ ਉਹ ਵਿੱਚ ਪਿਆ ਸੀ। ਮੈਂ ਤੁਹਾਨੂੰ ਕਹਿਣ ਦਈ ਵੀ ਹੈਗਾ ਘਰੇ ਹੀ ਆ, ਕੋਈ ਨੀ ਲੱਭ ਜੂਗਾ। ਕਈ ਵਾਰ ਚੀਜ਼ ਰੱਖੀ ਹੋਵੇ ਨਾ ਚੇਤਾ ਭੁੱਲ ਜਾਂਦਾ ਆ। ਉਹ ਕੱਪੜੇ ਡਈ ਫੋਲਣ ਦੇ ਵਿੱਚੋਂ ਨਿਕਲਿਆ ਆ।
ਰੁਪਿੰਦਰ, ਕੱਪੜੇ ਤੇ ਸਵੇਰੇ ਫੋਲਾ ਫਲਾਈ ਕਰਕੇ ਨਾ ਤੇ ਪਾ ਕੇ ਗਈ ਹਾਂ ਤੂੰ ਆਪਣੇ ਪੇਕੇ, ਉਦੋਂ ਤਾਂ ਤੂੰ ਮੈਨੂੰ ਫੜਾਇਆ ਨਾ ਵੀ ਮੰਮੀ ਆ ਲੱਭ ਗਿਆ ਵਾ ਸੈੱਟ ਤੇ ਰੱਖ ਲੋ। ਹੁਣ ਤੂੰ ਆਈ ਆ ਉੱਥੋਂ ਫੇਰ ਸੈੱਟ ਲੈ ਕੇ ਆਈ ਆ। ਝੂਠ ਘੱਟ ਬੋਲ, ਇਹ ਹੀ ਤੇਰੇ ਪੇਕੇ ਤੂੰ ਲਿਆਈ ਆ ਪੇਕਿਆਂ ਤੋਂ ਆਪਣੀ ਮਾਂ ਕੋ। ਜਿੱਦਾਂ ਦੀ ਤੂੰ ਤੇਜ਼ ਵਾ ਨਾ ਉਦਾਂ ਦੀ ਤੇਰੀ ਮਾਂ ਵਾ। ਆਂਦੀ ਹੁਣੀ ਆ ਚੁੱਪ ਕਰਕੇ ਮੈਨੂੰ ਫੜਾ ਜਾ, ਜੇ ਦਾ ਲੱਗੂਗਾ ਤੇ ਰੱਖ ਲੂੰਗੀ।
ਪਰ ਮੈਂ ਏਡੀ ਅੰਨੀ ਨੀ ਗੀ ਹੈਗੀ। ਆ ਚਲਾਕੀਆਂ ਕੇ ਹੋਰ ਨਾ ਮਾਰ, ਮੇਰੇ ਨਾਲ ਚਲਾਕੀਆਂ ਘੱਟ ਹੀ ਮਾਰਿਆ ਕਰ। ਮੈਂ ਤਾਂ ਤੁਰੇ ਜਾਂਦੇ ਬੰਦੇ ਦੀ ਰਮਜ ਪਛਾਣ ਜਾਂਦੀ ਆ ਕਿ ਕਿੱਧਰ ਨੂੰ ਜਾਣ ਡਿਆ ਤੇ ਕੀ ਕਰਦਾ ਫਿਰਨ ਡਿਆ ਵਾ ਇਹ।
ਮੰਮੀ ਹਾਂ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਸਵੇਰੇ ਸਾਨੂੰ ਛੇਤੀ ਹੀ ਤੇ ਤਾਂ ਕਰਕੇ ਨਾ ਮੇਰੇ ਕੋ ਫੜਾਇਆ ਨਹੀਂ ਗਿਆ। ਮੈਂ ਕਿਹਾ ਚੱਲ ਆ ਕੇ ਦੇ ਦੂੰਗੀ। ਉਧਰੋਂ ਇਹਨਾਂ ਨੇ ਕਾਹਲੀ ਕਾਹਲੀ ਪਾਈ ਸੀ ਕਿ ਦਵਾ ਦਵ ਚੱਲੀਏਗਾ, ਮੁੜ ਕੇ ਸ਼ਾਮ ਨੂੰ ਵਾਪਸ ਆਉਣਾ ਵਾ, ਤੇ ਮੈਂ ਕਿਹੜੇ ਕਿਹੜੇ ਪਾਸੇ ਹੁਣ ਨਿਕਲੀ ਜਾਣੀ। ਇੱਕ ਰਸੋਈ ਦਾ ਸਾਰਾ ਕੰਮ ਕਰਨਾ, ਸਾਰੇ ਪਾਸੇ ਤੇ ਮੰਮੀ ਮੈਨੂੰ ਫਾਇਲ ਲਾਇਆ ਵਾ, ਨਾ ਚੱਜ ਨਾਲ ਕਿਤੇ ਜਾਣ ਦੇਣਾ ਨਾ ਕਿਤੇ ਕੁਝ ਹੋਰ। ਕਿਤੇ ਬੰਦਾ ਦੋ ਚਾਰ ਦਿਨ ਕਿਤੇ ਆਖਦੇ ਜਾ ਕੇ ਰਹਿ ਆ, ਇੰਨੀ ਗੱਲ ਤੁਹਾਡੇ ਮੂੰਹੋਂ ਨਿਕਲਦੀ ਨਹੀਂ ਆ। ਉਲਟਾ ਤੁਸੀਂ ਮੇਰੇ ਦੁਆਲੇ ਹੋਂਦੇ ਆ। ਤੇ ਨਾਲ ਜਿਹੜੀ ਤੁਸੀਂ ਗੱਲ ਕਰਨੇ ਆ ਪੇਕਿਆਂ ਦੀ, ਇਹ ਸੈੱਟ ਇੱਥੇ ਹੀ ਪੇਕਿਆਂ ਨੇ ਤੇ ਜੋ ਕੀ ਲੈਣਾ ਆ? ਪੇਕਿਆਂ ਕੋ ਬਥੇਰਾ ਕੋ ਵਾ, ਠੀਕ ਵਾ ਨਾ, ਤੁਹਾਡੇ ਤੇ ਨਹੀਂ ਆਏ ਹੈਗੇ ਉਹ।
ਰੁਪਿੰਦਰ ਆਹੋ, ਉਹਨਾਂ ਕੋਲ ਬਥੇਰਾ ਕੁਝ ਵਾ, ਤਾਂ ਕਰਕੇ ਹੀ ਧੀ ਦਾ ਸੈੱਟ ਸਾਂਭਦੇ ਫਿਰਦੇ ਆ। ਨਹੀਂ ਆ ਚਲਾਕੀਆਂ ਨਾ ਹੀ ਮਾਰ ਰੁਪਿੰਦਰ ਮੈਨੂੰ।
ਕਾਹਦਾ ਸੈੱਟ ਮੰਮੀ ਸਾਂਭਿਆ, ਮੈਨੂੰ ਇਹ ਦੱਸੋ ਹੈਂ?
ਇਹ ਆਇਆ ਤੇ ਦਸ ਦਿਨ ਹੋ ਗਏ ਅੱਜ ਘਰ ਵਿੱਚ ਕਲੇਸ਼ ਪਏ ਨੂੰ, ਉਦੋਂ ਦੀ ਤੂੰ ਅਲਮਾਰੀ ਫੋਲੀ ਨੀ ਵੀ ਤੂੰ ਕੋਈ ਚੀਜ਼ ਵਿੱਚੋਂ ਕੱਢੀ ਨੀ, ਤੈਨੂੰ ਪਤਾ ਹੀ ਨਹੀਂ ਲੱਗਾ।
ਕਈ ਵਾਰ ਮੰਮੀ ਚੀਜ਼ ਲੱਭਦੇ ਰਹੀਏ ਨਾ ਤੇ ਨਹੀਂ ਲੱਭਦੀ, ਭਾਵੇਂ ਉਹ ਲਾਗੇ ਪਈ ਹੋਵੇ। ਸਾਰੇ ਕੱਪੜੇ ਮੈਂ ਫੋਲ ਮਾਰੇ, ਬੈੱਡ ਫੋਲ ਦਿੱਤਾ ਸਾਰਾ, ਹੈਂ ਡਰੈਸਿੰਗ ਟੇਬਲ ਮੈਂ ਫੋਲ ਦਿੱਤਾ, ਕਿਹੜੀ ਕਿਹੜੀ ਚੀਜ਼ ਮੈਂ ਨਹੀਂ ਫੋਲੀ ਹੈਗੀ। ਤੇ ਹੁਣ ਜੇ ਲੱਭ ਗਿਆ ਵਾ ਤਾਂ ਹੁਣ ਕਾਹਦਾ ਕਪੱਤ ਵਾ, ਮੈਨੂੰ ਇਹ ਦੱਸੋ।
ਚੱਲ ਸ਼ੁਕਰ ਵਾ,
ਤੁਸੀਂ ਕੰਮ ਹੋ ਜੇ ਤੁਸੀਂ ਤਾਂ ਵੀ ਗੁੱਸੇ ਹੋਣਾ ਵਾ, ਨਾ ਹੋਵੇ ਤੇ ਤਾਂ ਵੀ ਤੁਸੀਂ ਦੁਆਲੇ ਹੋ ਜਾਣਾ ਵਾ।
ਚੱਲ ਸ਼ੁਕਰ ਆ ਲੱਭ ਤੇ ਗਿਆ ਵਾ, ਪਰ ਇੱਕ ਗੱਲ ਮੈਨੂੰ ਦੱਸ, ਤੂੰ ਤੇ ਮੇਰਾ ਨਾਂ ਲਾਈ ਜਾਨੀ ਆ, ਮੰਮੀ ਜੀ ਤੁਸੀਂ ਰੱਖ ਲਿਆ ਵਾ, ਮੰਮੀ ਜੀ ਕਿਤੇ ਲੱਭੋ, ਮੰਮੀ ਨੂੰ ਤਾਂ ਝੂਠੀਆਂ ਪਾਤਾ ਸੀ ਨਾ, ਤੂੰ ਆਪ ਸੱਚੀ ਹੋ ਗਈ ਤੇ ਮੰਮੀ ਹੋ ਗਈ ਝੂਠੀ।
ਮੰਮੀ ਗੱਲ ਪਤਾ ਨਾ ਕੀ ਆ, ਜਦੋਂ ਕਈ ਵਾਰ ਚੀਜ਼ ਘਰ ਦੇ ਵਿੱਚ ਨਾ ਲੱਭੇ ਤਾਂ ਅਕਸਰ ਘਰਦਿਆਂ ਨੂੰ ਹੀ ਪੁੱਛਣਾ। ਹੁਣ ਮੈਂ ਬਾਹਰ ਜਾ ਕੇ ਕਿਸੇ ਨੂੰ ਪੁੱਛਣਾ ਸੀ ਕਿ ਮੇਰੀ ਚੀਜ਼ ਨਹੀਂ ਲੱਭਣ ਦੀ ਤਾਂ ਤੁਸੀਂ ਰੱਖੀ ਆ? ਘਰ ਦੇ ਜੀਆਂ ਨੂੰ ਪੁੱਛੀਦਾ ਨਾ। ਜੇ ਤੁਹਾਡੇ ਕੋਲ ਹੁੰਦੀ ਤੁਸੀਂ ਦੱਸ ਦਿੰਦੇ, ਜੇ ਨਹੀਂ ਸੀ ਹੈਗੀ ਤੁਸੀਂ ਨਾ ਕਰ ਦਿੱਤੀ।
ਤੇ ਜਦੋਂ ਤੂੰ ਮੈਨੂੰ ਫੜਾਇਆ ਹੀ ਨਹੀਂ ਤੇ ਮੈਂ ਕਿੱਦਾਂ ਕਹਿ ਦਿੰਦੀ?
ਉਹ ਗੱਲ ਮੰਮੀ ਫੜਾਉਣ ਦੀ ਨਹੀਂ ਹੁੰਦੀ, ਕਈ ਵਾਰ ਦਿਮਾਗ ਦੇ ਵਿੱਚ ਨਹੀਂ ਖਿਆਲ ਆਉਂਦਾ ਹੈਗਾ ਕਿ ਚੀਜ਼ ਮੈਂ ਰੱਖੀ ਆ ਕਿ ਜਾਂ ਕਿੰਨੇ ਰੱਖੀ ਆ।
ਆਹੋ ਆ ਤੇ ਸਿੱਧਾ ਸਿੱਧਾ ਮੇਰਾ ਨਾਂ ਲਾਉਣ ਵਾਲੀ ਗੱਲ ਸੀ। ਜਾ ਜਾ ਕੇ ਨਾ ਹੁਣ ਕੰਮ ਕਰ ਲਾ, ਚੰਗਾ ਹੋਇਆ ਲੈ ਆਈ ਆ ਤੇ।
ਤੇ ਏਦਾਂ ਕਰਿਓ, ਨਾਲੇ ਇਹਦੀ ਨਾ ਫੋਟੋ ਖਿੱਚ ਲਓ, ਡਿਜ਼ਾਈਨ ਵਿਖਾ ਲੈਣਾ ਨਾ ਤੁਸੀਂ, ਉੱਥੇ ਵਿਖਾ ਲਿਓ ਸੁਨਿਆਰੇ ਨੂੰ ਤੇ ਮੈਂ ਇਹਨੂੰ ਸਾਂਭ ਲਾਂ। ਫੇਰ ਮੁੜ ਕੇ ਕੱਲ ਨੂੰ ਨਾ ਲੱਗੂਗਾ ਰੁਪਿੰਦਰ ਤੂੰ ਪੇਕੇ ਦੇ ਆਈ ਆ। ਮੰਮੀ ਸੰਦੀਪ ਨੂੰ ਕਹੋ ਕਿ ਫੋਟੋ ਖਿੱਚ ਕੇ ਤੇ ਰੱਖ ਲਾ ਤੇ ਸੈੱਟ ਜਿਹੜਾ ਨੂੰ ਘਰੇ ਹੀ ਰਹਿਣ ਦੋ ਪਿਆ, ਠੀਕ ਵਾ ਨਾ? ਮੁੜ ਕੇ ਮੈਂ ਨਹੀਂ ਗੱਲਾਂ ਸੁਣਨੀਆਂ ਜੀਜੀ ਕੋਲੋਂ।
ਅੱਛਾ, ਅਹੀਂ ਤੈਨੂੰ ਬਣਾ ਕੇ ਪਾਉਣ ਵਾਲੇ ਤੇ ਸਾਨੂੰ ਹੀ ਤੂੰ ਮੱਤਾਂ ਦੇਣ ਵਾਲੀ ਵੀ ਫੋਟੋ ਖਿੱਚ ਲੋ। ਇਹ ਸੈੱਟ ਮੈਂ ਨਾਲ ਸੁਨਿਆਰੇ ਕੋ ਖੜਨਾ ਵਾ, ਇਹਦੇ ਨਾਲ ਦਾ ਨੇ ਫੇਰ ਬਣਾ ਕੇ ਦੇਣਾ ਵਾ। ਬਹੁਤੀਆਂ ਮੈਨੂੰ ਅਕਲਾਂ ਨਾ ਦੇ, ਮੈਨੂੰ ਵੀ ਪਤਾ ਵਾ ਵੀ ਕਿੱਦਾਂ ਕੰਮ ਚੱਲਦੇ ਹੁੰਦੇ ਆ, ਜਿਆਦੀ ਸਿਆਣੀ ਨਾ ਬਣਿਆ ਕਰ ਹਰ ਗੱਲ ਵਿੱਚ।
ਮੰਮੀ ਬਣਾ ਦੇਣਾ ਉਹਨਾਂ ਨੇ ਇਦਾਂ ਹੀ, ਠੀਕ ਵਾ ਨਾ?
ਚੱਲ ਕੋਈ ਨੀ,
ਫੋਨ ਤੋਂ ਹੀ ਡਿਜ਼ਾਈਨ ਵੇਖੀਦੇ ਆ, ਇਹਦੀ ਫੋਟੋ ਖਿੱਚ ਕੇ ਲੈ ਜਾਓ।
ਖਿੱਚ ਲਾਂਗੇ ਫੋਟੋ ਵੀ, ਜਾ ਜਾ ਕੇ ਤੇ ਕੰਮ ਕਰ ਆਪਣਾ। ਹੋਰ ਡੈ ਪਈ ਆ ਫੋਟੋ ਖਿੱਚ ਲੋ ਇਹਦੀ।
ਤੁਹਾਡਾ ਮੂੰਹ ਬਣਿਆ ਹੀ ਰਹਿਣਾ ਮੰਮੀ, ਭਾਵੇਂ ਕੰਮ ਚੰਗਾ ਕਰ ਲੋ ਤੇ ਭਾਵੇਂ ਕਰ ਲੋ ਮਾੜਾ, ਠੀਕ ਵਾ ਨਾ?
ਆਹ ਬਹੁਤ ਚੰਗਾ ਕੀਤਾ ਵਾ ਤੂੰ ਕਿ ਤੂੰ ਤਾਂ ਹਰ ਟਾਈਮ ਨਾ ਚਲਾਕੀ 'ਚ ਹੀ ਰਹਿੰਦੀ ਆ ਵੀ ਕਿੱਦਾਂ ਚਲਾਕੀ ਵੱਜਣੀ ਆ ਤੇ ਕਿੱਦਾਂ ਚਲਾਕੀ ਮਾਰਾਂ।
ਤੁਹਾਡੇ ਨੀ ਮੂੰਹ ਸਿੱਧੇ ਹੋਣੇ।
ਆ ਵੇਖ, ਨਾਲੇ ਤੇ ਪੇਕਿਆਂ ਤੋਂ ਸੈੱਟ ਲਿਆਈ ਆ ਤੇ ਉੱਤੋਂ ਕਹਿਣ ਡਈ ਆ ਵੀ ਫੋਟੋ ਖਿੱਚ ਲਓ ਤੇ ਫੋਟੋ ਸੁਨਿਆਰੇ ਨੂੰ ਵਿਖਾਲ ਦਿਓ। ਫੋਟੋ ਤੇ ਨਹੀਂ ਵਿਖਾਲਦੀ, ਲੈ ਕੇ ਤੇ ਸੈੱਟ ਹੀ ਜਾਊਂਗੀ। ਤੇ ਦੂਜੀ ਗੱਲ ਇਹ ਆ, ਇਹ ਸੈੱਟ ਹੁਣ ਤੈਨੂੰ ਮਿਲਦਾ ਨਹੀਂਗਾ, ਇਹ ਰੱਖੂੰਗੀ ਆਪਣੇ ਕੋਲ ਹੀ। ਮੁੜ ਕੇ ਕਹੇਂਗੀ ਸੰਦੀਪ ਨੇ ਤਾਂ ਠਾਂ ਕਰ ਲਿਆ ਵਾ, ਮੰਮੀ ਨੇ ਤਾਂ ਠਾਂ ਕਰ ਲਿਆ ਵਾ, ਮੁੰਡੇ ਨੂੰ ਭੜਕਾ ਕੇ ਉਹਨੂੰ ਸਾਡੇ ਦੁਆਲੇ ਕਰ ਦੇਣਾ ਵਾ। ਹੈਗਾ ਵਾ, ਮੈਂ ਕਿਹਾ ਕਿਤੇ ਨਾ ਚਲਾਕੀ ਨਾਲ ਖਾਲੀ ਨਾ ਫੜਾ ਗਈ ਹੋਵੇ ਵੀ ਮੰਮੀ ਸ਼ਦੈਣੀ ਆ, ਜਿੱਦਾਂ ਕਹੀ ਇਦਾਂ ਹੀ ਮੰਨੀ ਜਾਣਾ। ਰੱਖਾਂ ਇਹਨੂੰ, ਸੰਦੀਪ ਨਾਲ ਕਰੂੰਗੀ ਗੱਲ, ਆਉਂਦੀ ਆ ਤੇ।
ਦੀਦੀ, ਕਰੇਲੇ ਬਣਾ ਲੈਣੇ ਤੇ ਨਾਲ ਥੋੜਾ ਜਿਹਾ ਦਹੀਂ ਬਣਾ ਲੈਣੇ ਆ।
ਆਹੋ, ਸਰ ਜਾਣਾ, ਡੰਗ ਹੋ ਜਾਣਾ ਬੜਾ ਸੋਹਣਾ ਆਪਣਾ।
ਹਨਾ? ਮੇਰੀ ਗੱਲ ਸੁਣੋ, ਮੈਂ ਕਿਹਾ ਕੱਲ ਜਦੋਂ ਰੁਪਿੰਦਰ ਆਈ ਸੀ ਤੇ ਮਾਤਾ ਕਿੱਦਾਂ ਮੁੱਠੀ ਰੱਖ ਦੇਣ ਦੀ ਸੀ ਪੈਸੇ, ਤੇ ਆਪਣੀ ਵਾਰੀ ਦੇਖ ਲਾ, ਦੱਸਿਆ ਨਹੀਂ ਕਿ ਇੰਨੇ ਪੈਸੇ ਦੇਣੇ ਹਨਾ।
ਆਹੋ। ਅੱਗੇ ਸਲਾਹ ਕਰਨੀ ਆ, ਸਾਡੇ ਨਾਲ ਸੈੱਟ ਵਾਲੀ ਕਿਹੜੀ ਗੱਲ ਕੀਤੀ ਸੀ?
ਆਹੋ, ਕੋਈ ਵੀ ਗੱਲ ਨਹੀਂ ਸਾਡੇ ਨਾਲ ਕਰਦੇ ਹੈਗੇ।
ਕੱਲ ਹੀ ਪਤਾ ਲੱਗਾ ਸਾਨੂੰ ਵੀ ਕਿੰਨਾ ਲੁਕਾ ਕਿੱਡਾ ਵੱਡਾ ਰੱਖਿਆ।
ਆਹੋ।
ਨਾ ਆਉਂਦੀ ਤੇ ਸਾਨੂੰ ਪਤਾ ਹੀ ਨਹੀਂ ਸੀ ਲੱਗਣਾ।
ਉਹੀ ਤੇ ਗੱਲ। ਸਾਨੂੰ ਤਾਂ ਪਤਾ ਹੀ ਨਹੀਂ ਸੈੱਟ, ਸਾਨੂੰ ਤਾਂ ਸੈੱਟ ਦਾ ਵੀ ਨਹੀਂ ਪਤਾ ਕਿ ਸੈੱਟ ਕਦੋਂ ਦਾ ਰੱਖਿਆ ਏ।
ਤੇ ਨਾ ਹੀ ਵੇਲਾ ਕੱਲ ਦੀ ਗੱਲ ਨਹੀਂ ਕੀਤੀ ਕਿ ਮੈਂ ਕੁੜੀ ਨੂੰ ਇੰਨੇ ਪੈਸੇ ਦੇ ਦਿੱਤੇ ਤੇ ਤੋਰਿਆ।
ਦੇ ਤੇ ਆ ਕਿ ਹਾਂ ਪੁੱਤ ਇੰਨੇ ਦੇ ਲੱਗੀ ਆ, ਚਲੋ ਰੱਖੜੀ ਬਣਾ। ਅਸੀਂ ਕੀ ਕਹਿ ਦੇਣਾ ਸੀ? ਨਾਲੇ ਅੱਗੇ ਅਸੀਂ ਕੀ ਕਹਿੰਦੇ ਕੀ ਆ, ਜਿਹੜਾ ਮੰਮੀ ਸਾਡੇ ਸੁਣਦੀ ਹੈ, ਸਗੋਂ ਸੁਣਾਉਂਦੇ ਆ।
ਉਹੀ ਨਾ
ਚੱਲ ਕੋਈ ਨਹੀਂ, ਕੋਈ ਨਹੀਂ, ਰੋਟੀ ਬਣਾਈਏ।
ਤਾਂ ਹੀ ਕਿਹਾ ਨਾ, ਤੁਹਾਡੇ ਨਾਲ ਨਹੀਂ ਕੀਤੀ ਗੱਲ, ਵੇਖ ਲਓ। ਚੱਲ ਮੰਮੀ ਨੇ ਫੇਰ ਬੋਲਣ ਲੱਗ ਪੈਣਾ ਨਹੀਂ ਤੇ।
ਹੋਰ।
ਦੀਪ, ਰਮਨ, ਦੋਵੇਂ ਜਾਣੀਆਂ ਇੱਧਰ ਆਓ।
ਹਾਂਜੀ ਮੰਮੀ, ਹਾਂਜੀ, ਆਵਾਜ਼ ਮਾਰੀ।
ਇੱਥੇ ਬਹੁਤ ਮੇਰੇ ਕੋਲੋਂ ਗੱਲ ਸੁਣੋ ਦੋਵੇਂ ਜਾਣੀਆਂ। ਮੈਨੂੰ ਦੱਸੋ ਵੀ ਜਵਾਈ ਭਾਈ ਰੋਜ਼ ਤੁਰਿਆ ਸੀਗਾ?
ਕਿਉਂ, ਕੀ ਹੋਇਆ ਜੀ?
ਹੋਣਾ ਕੀ ਆ, ਕੱਲ ਜਦੋਂ ਚਾਹ ਪਾਣੀ ਵਾਸਤੇ ਰੱਖੇ ਕੇ ਲਿਆ ਕੇ ਤੇ ਚਾਰ ਕੁ ਲੱਡੂ ਰੱਖ ਪਲੇਟ ਦੇ ਵਿੱਚ ਤੇ ਉਹਨੂੰ ਚਾਹ ਪਿਆਤੀ ਉਹਨੇ, ਤੇ ਤੈਂ- ਤੇਰੇ ਕੋਲ ਲਖਵੀਰ ਨੂੰ ਆਵਾਜ਼ ਨਹੀਂ ਮਰ ਜਾਂਦੀ?
ਉਹ ਮੰਮੀ, ਮੈਂ ਕੀ, ਤੁਸੀਂ ਦੱਸਿਆ ਨਹੀਂ ਕਿ ਰੁਪਿੰਦਰ ਨੇ ਆਣਾ ਹੈ। ਜੇ ਤੁਸੀਂ ਦੱਸਿਆ ਹੁੰਦਾ ਤਾਂ ਅਸੀਂ ਮੰਗਾ ਲੈਂਦੇ। ਉਹ ਜਿਹੜਾ ਡੱਬੇ ਸੀ ਦੋ ਚਾਰ ਹੈਗੇ ਸੀ, ਆਪਾਂ ਉਹ ਰੱਖਤੇ। ਫਿਰ ਤੁਸੀਂ ਜੇ ਨਾ ਕੁਛ ਵੀ ਰੱਖਦੇ, ਜੇ ਬਿਸਕਟ ਰੱਖ ਦਿੰਦੇ, ਤੁਸੀਂ ਤਾਂ ਵੀ ਕਹਿਣਾ ਸੀ ਕਿ ਮੇਰੇ ਧੀ ਜਵਾਈ ਨੂੰ ਕੀ ਖਵਾਇਆ ਤੁਸੀਂ।
ਤੇ ਇਹ ਤਰ੍ਹਾਂ ਬਹੁਤ ਵਧੀਆ ਵਡਿਆਈ ਹੋਈ ਫਿਰ ਮੁੜ ਕੇ ਤੁਹਾਡੀ ਜਾ ਕੇ ਜਦੋਂ ਚਾਹ ਪਾਣੀ ਇਹੋ ਜਿਹਾ ਪੀ ਕੇ ਗਿਆ ਆ।
ਨਹੀਂ ਤੇ ਤੁਸੀਂ ਮਾੜਾ ਜਿਹਾ ਦੱਸ ਦਿੰਦੇ ਕੋਈ ਪਕੌੜੇ ਪਕਾੜੇ ਚੱਲ ਘਰੇ ਹੀ ਕੱਢ ਲੈਂਦੇ, ਪਤਾ ਤੇ ਹੁੰਦਾ ਸੀ, ਕੁਛ ਮੰਗਾ ਹੀ ਲੈਂਦੇ।
ਔਰ ਰੁਪਿੰਦਰ ਕਹਿੰਦੀ ਕਿ ਮੰਮੀ ਨੂੰ ਕੀਤਾ ਸੀ ਫੋਨ ਮੈਂ ਸਵੇਰੇ ਕਿ ਅਸੀਂ ਆ ਰਹੇ ਹਾਂ, ਤੇ ਤੁਸੀਂ ਸਾਨੂੰ ਦੱਸਿਆ ਹੀ ਨਹੀਂ।
ਤੁਸੀਂ ਮਾੜਾ ਜਿਹਾ ਦੱਸਦੇ ਹੀ।
ਤੁਹਾਡੇ ਕੋਲ ਰਾਤ ਦੇ ਤਾਂ ਫੋਨ ਰਹਿੰਦੇ ਤੁਹਾਡੇ ਕੰਨਾਂ ਦੇ ਨਾਲ ਹਾਰਾ, ਤੁਹਾਨੂੰ ਕਿਹੜੀ ਰੁਪਿੰਦਰ ਫੋਨ ਨਹੀਂ ਕਰਦੀ?
ਸਾਨੂੰ ਕੀਤਾ ਨਹੀਂ ਤਾਂ ਹੀ ਤਾਂ ਪਤਾ ਨਹੀਂ ਸਾਨੂੰ। ਉੱਥੇ ਜਦੋਂ ਇੱਕਦਮ ਆਈ ਅਸੀਂ ਤੇ ਫਟਾਫਟ ਕਿਹਾ ਕਿ ਜੋ ਹੈਗਾ ਚੱਲ ਰੱਖੀਏ ਤੇ ਸਹੀ, ਹੁਣ ਸਿੰਪਲ ਚਾਹ ਥੋੜੀ ਪਿਆਉਣੀ ਸੀ।
ਜਦੋਂ ਤੁਹਾਡੇ ਆਪਣੇ ਆਉਂਦੇ ਆ ਤੇ ਉਦੋਂ ਤੁਸੀਂ ਛੇਤੀ ਨਾਲ ਬਹਿ ਜਾਂਦੀਆਂ ਜਾਂ ਕੜਾਹੀ ਧਰ ਕੇ ਹੈਂ। ਤੇ ਮੇਰੀ ਜਦੋਂ ਹੁਣ ਧੀ ਜਵਾਈ ਆਏ ਤੇ ਫਿਰ ਮੁੜ ਕੇ ਉਹਨਾਂ ਵਾਰੀ ਕੀ, ਉਹਨਾਂ ਵਾਰੀ ਮਸਲਾਂ ਦਾਲ ਹੀ ਲੱਭੀ ਸੀਗੀ।
ਉਹ ਮਸਰਾਂ ਦਾਲ ਇੱਥੋਂ ਖਾ ਕੇ ਗਿਆ ਤਾਂ ਉਹ ਕੀ ਜਾ ਕੇ ਆਂਦਾ ਹੋਊਗਾ? ਉਹਨੇ ਆਖਣਾ ਵੀ ਇਹ ਹੈਗਾ ਵਾ, ਅੱਗੇ ਮੈਨੂੰ ਮੁਰਗਾ ਮਰਗਾ ਜੁੜਦਾ ਹੁੰਦਾ ਸੀਗਾ ਤੇ ਹੁਣ ਤੇਰੀਆਂ ਭਰਜਾਈਆਂ ਆਈਆਂ ਵਾ ਤੇ ਹੁਣ ਮੈਨੂੰ ਮਸਰਾਂ ਦਾਲ ਖਵਾ ਲਈ ਹੈ।
ਉਹ ਮੰਮੀ, ਉਦੋਂ ਇੰਨਾ ਟਾਈਮ ਨਹੀਂ ਸੀ ਹੈਗਾ।
ਤੁਹਾਡੀ ਹਾ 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 ਹੋਣੀ ਆ, ਮੇਰਾ ਤੇ ਨਹੀਂ ਕੁਛ ਵੀ ਜਾਣਾ, ਮੈਨੂੰ ਤੇ ਨਹੀਂ ਕਿਸੇ ਨੇ ਕੁਛ ਵੀ ਕਹਿਣਾ, ਗਾਂਹ ਤੁਹਾਨੂੰ ਕਹਿਣਾ ਵਾ।
ਜੇ ਰੁਪਿੰਦਰ ਦੱਸ ਕੇ ਆਂਦੀ ਤਾਂ ਅਸੀਂ ਵਧੀਆ ਸਾਰਾ ਕੁਛ ਹੀ ਕਰਨਾ ਸੀ। ਹੁਣ ਐਟ ਅ ਟਾਈਮ ਮਸਰਾਂ ਦੀ ਦਾਲ ਹੀ ਬਣਾਉਣੀ ਸੀ। ਉਹ ਤੇ ਕਹਿੰਦੇ ਸੀ ਕਿ ਅਸੀਂ ਜਾਣਾ ਹੈ, ਕਿਤੇ ਹੋਰ ਜਾਣਾ ਸੀ ਉਹਨਾਂ ਨੇ, ਤੇ ਉਹ ਤੇ ਜਲਦੀ ਜਲਦੀ ਕਰਨ ਦੇ ਸੀ, ਤਾਂ ਕਰਕੇ ਅਸੀਂ ਫਿਰ ਦਾਲ।
ਉਦੋਂ ਲਖਵੀਰ ਨੂੰ ਇਸ਼ਾਰਿਆਂ ਤੇ ਨਚਾਉਣੀ ਆ ਹੈਂ, ਮਿੰਟੋ ਮਿੰਟੀ ਆਵਾਜ਼ ਮਾਰ ਲੈਣੀ ਜੇ ਕੋਈ ਬੈਠਾ ਹੋਣਾ ਚਾਹੇ ਕਿਸੇ ਤਰ੍ਹਾਂ, ਤੇ ਉਹਨੂੰ ਆਖਣਾ ਵੀ ਜਾ ਅੱਡੇ ਤੋਂ ਉੱਤੋਂ ਜਾ ਕੇ ਤੇ ਉੱਥੋਂ ਹੈਗਾ ਸਮਾਨ ਫੜ ਲਿਆ ਖਾਣ ਪੀਣ ਵਾਲਾ, ਤੇ ਹੁਣ ਨਹੀਂ ਆਵਾਜ਼ ਮਾਰੀ ਜਾਂਦੀ।
ਆਵਾਜ਼ ਕੀ ਮਾਰਨੀ ਸੀ ਮੰਮੀ, ਮਾੜਾ ਮੋਟਾ ਪਤਾ ਤੇ ਹੋਵੇ ਸਾਡੇ ਕੋਲ ਤੇ। ਚੱਲ ਅਸੀਂ ਕਿਹਾ ਕਿ ਜਵਾਈ ਭਾਈ ਏਦਾਂ ਥੋੜੀ ਘੱਲਣਾ, ਰੋਟੀ ਖਵਾ ਕੇ ਘੱਲੀ ਆ ਨਾ। ਅਸੀਂ ਏਦਾਂ ਤੇ ਨਹੀਂ ਨਾ, ਜੋ ਸਾਨੂੰ ਲੱਭਾ ਅਸੀਂ ਫਟਾਫਟ ਬਣਾਉਣ ਦੀ ਕੀਤੀ।
ਤੇ ਕੋਈ ਗੱਲ ਨਹੀਂ, ਬਣਾਉਣ ਦੀ ਤੇ ਕੀਤੀ, ਤੇ ਫਿਰ ਮੁੜ ਕੇ ਹਰ ਇੱਕ ਚੀਜ਼ ਘਰ ਹੁੰਦੀ ਆ, ਦਾਲ ਮਸਲਾਂ ਦੀ ਲੱਭਦੀ ਸੀ ਇਕੱਲੀ।
ਜੋ ਹੈਗਾ ਮੰਮੀ ਅਸੀਂ ਤੇ ਛੇ ਛੇਤੀ ਬਣਾਏ।
ਚੱਲ ਮੰਮੀ, ਤੁਸੀਂ ਗੁੱਸਾ ਨਾ ਕਰੋ, ਦੁਬਾਰਾ ਰੁਪਿੰਦਰ ਨੂੰ ਬੁਲਾਵਾਂਗੇ ਤੇ ਵਧੀਆ ਰੋਟੀ ਪਾਣੀ ਖਵਾਵਾਂਗੇ।
ਦੱਸ ਕੇ ਆਏ ਅਸੀਂ ਐਨ ਵਧੀਆ ਸਾਰਾ ਕੁਝ ਕਰਾਂਗੇ, ਜਵਾਈ ਭਾਈ ਦੀ ਪੂਰੀ ਸੇਵਾ ਕਰਾਂਗੇ, ਕੋਈ ਨਹੀਂ।
ਤੁਸੀਂ ਤੇ ਐਵੇਂ ਸਾਡੇ ਸਿਰ ਦੇ ਵਾਲਾਂ ਨੂੰ ਹੀ ਪਈ ਜਾਂਦੇ ਹੋ।
ਕੀ ਕਰੀਏ ਫਿਰ ਹੁਣ?
ਅਸੀਂ ਤੇ ਆਪਣੇ ਮਨੋਂ ਵਧੀਆ ਕੀਤਾ ਆ, ਹੁਣ ਫਿਰ ਤੁਹਾਨੂੰ ਨਹੀਂ ਪਸੰਦ ਆਇਆ ਤੇ ਫਿਰ ਹੁਣ ਫਿਰ ਕੀ ਕਰੀਏ?
ਕੋਈ ਨਾ, ਹੁਣ ਆਪਾਂ ਰੋਟੀ ਚਲੋ ਬਣਾਣੇ, ਤੁਸੀਂ ਸ਼ਾਂਤ ਹੋ ਜਾਓ। ਅਗਲੀ ਵਾਰ ਰੁਪਿੰਦਰ ਨੂੰ ਬੁਲਾਵਾਂਗੇ ਤੇ ਵਧੀਆ ਕ- ਰੋਟੀ ਪਾਣੀ ਖਵਾਵਾਂਗੇ ਤੇ।
ਚੱਲ ਠੀਕ ਆ, ਜਾਓ ਫਿਰ ਹੁਣ ਦੌੜ ਜਾਓ।
ਠੀਕ।
ਹੁਣ ਕਿਤੇ ਵਾਰੇ ਨਹੀਂ ਆਉਂਦੇ, ਨਹੀਂ ਦੇਣ ਡਈਆਂ ਦੋਵੇਂ ਜਾਣੀਆਂ। ਘਰ ਇੰਨਾ ਦੁੱਧ ਸੀਗਾ, ਇਹਨਾਂ ਨੂੰ ਇਹਨਾਂ ਨੀ ਪਤਾ ਵੀ ਕਿਲੋ ਦੁੱਧ ਪਾ ਕੇ ਤੇ ਅਸੀਂ ਪਨੀਰ ਹੀ ਬਣਾ ਲਈਏ। ਜਿੱਦਣ ਆਪਣੇ ਪੇਕੇ ਆਏ ਉਦੋਂ ਛੇਤੀ ਨਾਲ ਕੜਾਹੀ ਧਰ ਕੇ ਬਹਿ ਜਾਣੀ, ਉਦੋਂ ਤੁਹਾਨੂੰ ਫਿਰ ਮੈਂ ਪਕੌੜੇ ਕਢਾਊਂ ਚੰਗੀ ਤਰ੍ਹਾਂ।
ਮੈਂ ਕਿਹਾ ਤਾਂ ਉੱਠੋ ਹਾਂ, ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਦੱਸਣਾ ਕੀ ਆ, ਜਿਹੜੀ ਗੱਲ ਮੈਂ ਕਹਿੰਨੀ ਹਾਂ ਨਾ ਉਹੀ ਗੱਲ ਹੋਈ ਆ।
ਉਹ ਕੀ ਹੋਇਆ ਕੀ ਆ, ਦੱਸ ਤੇ ਸਹੀ, ਫੇਰ ਹੀ ਪਤਾ ਲੱਗੂਗਾ ਮੈਨੂੰ।
ਜੇ ਸੋਨਾ ਵਾ ਨਾ ਤਾਂ ਸੁਣੋ ਸੱਚ ਫਿਰ। ਤੁਸੀਂ ਮੈਨੂੰ ਕਹਿੰਦੇ ਸੀ ਰਮਨ ਤੂੰ ਵੇਖ ਅਲਮਾਰੀ ਵਿੱਚ, ਤੂੰ ਰੱਖ ਲਿਆ ਹੋਣਾ ਕਿਤੇ ਸੈੱਟ। ਵੇਖ ਲਓ ਅੱਜ ਗਈ ਆ ਨਾ ਪੇਕੇ, ਅੱਜ ਸੈੱਟ ਵੀ ਲੱਭ ਗਿਆ। ਮੈਂ ਤੁਹਾਨੂੰ ਨਾਲੋਂ ਨਾਲ ਕਹੀ ਜਾਂਦੀ ਸੀ ਸੈੱਟ ਇਹਦੇ ਪੇਕੇ ਆ, ਇਹਨੇ ਆਪਣੀ ਮਾਂ ਨੂੰ ਫੜਾਇਆ ਵਾ। ਇਹਦੀ ਜਿਹੜੀ ਮਾਂ ਵਾ ਨਾ ਬੜੀ ਤੇਜ਼ ਵਾ, ਇਹ ਤੇ ਹੈ ਹੀ ਹੈ ਵਾ, ਇਹਦੇ ਨਾਲੋਂ ਵੀ ਉਹ ਤੇਜ਼ ਵਾ। ਆਂਦੀ ਹੋਣੀ ਆ ਜੇ ਚੇਤਾ ਭੁੱਲ ਜੂਗਾ ਫਿਰ ਤੂੰ ਕੌਣ ਤੇ ਮੈਂ ਕੌਣ। ਹੁਣ ਮੈਂ ਤਾਂ ਵਾਹਵਾ ਗੱਲਾਂ ਕੀਤੀਆਂ, ਮੈਂ ਕਿਹਾ ਤੂੰ ਤਾਂ ਕਹਿੰਦੀ ਸੀਗੀ ਮੰਮੀ ਜੀ ਤੁਹਾਡੇ ਕੋਲ ਵਾ, ਹੁਣ ਦੱਸ ਮੰਮੀ ਨੂੰ ਤਾਂ ਸਿਆਣੀ ਬਿਆਣੀ ਨੂੰ ਝੂਠਿਆਂ ਕਰਨ ਡਈਆਂ ਤੁਸੀਂ ਵੀ ਮੰਮੀ ਤੁਹਾਨੂੰ ਫੜਾਇਆ ਸੀਗਾ। ਮੈਨੂੰ ਤੇ ਸਮਝ ਨਹੀਂ ਆਉਂਦੀ ਇੰਨੀ ਤੇਜ਼, ਉਹੋ ਜਿਹਾ ਮੇਰਾ ਪੁੱਤ ਝਿੱਡੂ ਜਿਹੜਾ ਮਗਰ ਲੱਗਾ ਵਾ। ਆ ਬਹਾਨੇ ਨਾਲ ਗਈ ਸੀ ਵੀ ਮਾਂ ਬਿਮਾਰ ਵਾ, ਮਾਂ ਨੂੰ ਕੱਖ ਨਹੀਂ ਹੋਇਆ।
ਪਰ ਰਮਨ, ਇਸ ਗੱਲ ਦਾ ਕੀ ਪਤਾ ਵਾ ਵੀ ਪੇਕਿਆਂ ਤੋਂ ਲਿਆਈ ਆ ਕਿ ਜਾਂ ਇੱਥੋਂ ਲਿਆਈ ਆ, ਇਸ ਗੱਲ ਦਾ ਤਾਂ ਪਤਾ ਨਹੀਂ ਆ। ਜਿੰਨਾ ਚਿਰ ਸਾਡੇ ਕੋਲ ਪ੍ਰੂਫ ਹੈ ਨਹੀਂ ਤੇ ਅਸੀਂ ਕਿੱਦਾਂ ਕਹਿ ਸਕਦੇ ਆ ਵੀ ਤੂੰ ਪੇਕਿਆਂ ਤੋਂ ਲਿਆਈ ਆ। ਚੱਲ ਨਾਲੇ ਜਿਹੜੀ ਚੀਜ਼ ਦੀ ਲੋੜ ਉਹ ਤੈਨੂੰ ਮਿਲ ਗਈ ਆ, ਹੁਣ ਨਾ ਕਲੇਸ਼ ਕਰਨ ਦੀ ਕੋਈ ਲੋੜ ਨਹੀਂ। ਜੇ ਸੈੱਟ ਮਿਲ ਗਿਆ ਨਾ ਤੇ ਸਾਂਭ ਰੱਖ ਲਾ।
ਸਾਂਭ ਕੇ ਮੈਂ ਕੀ ਰੱਖਣਾ ਵਾ? ਜਾਂਦੀ ਜਾਂਦੀ ਨਾ ਮੈਨੂੰ ਹੋਰ ਮੱਤ ਦੇ ਗਈ ਆ। ਇਹ ਨਾ ਇਹਦੀ ਫੋਟੋ ਖਿੱਚ ਲਓ, ਫੋਟੋ ਹੀ ਵਿਖਾਲ ਦਿਓ ਸ਼ਹਿਰ, ਤੇ ਸੈੱਟ ਜਿਹੜਾ ਮੇਰਾ ਵਾਪਸ ਕਰ ਦਿਓ। ਮੈਂ ਕਿਹਾ ਚੰਗਾ, ਕੋਈ ਗੱਲ ਨਹੀਂ, ਆਉਂਦੀ ਆ ਨਾ ਸੰਦੀਪ, ਉਹਨੂੰ ਕਹਿੰਨੀ ਆ ਫੋਟੋ ਖਿੱਚ ਲਾ ਤੇ ਤੈਨੂੰ ਵਾਪਸ ਕਰ ਦੂੰ ਸੈੱਟ। ਮੇਰੀ ਸੁਣ ਲਓ ਗੱਲ, ਭਾਵੇਂ ਮੁੰਡਾ ਕਪੱਤ ਪਾਵੇ ਤੇ ਭਾਵੇਂ ਪਾਵੇ ਨੌ ਕਪੱਤ, ਸੈੱਟ ਨਹੀਂ ਜੇ ਇਹਨੂੰ ਮਿਲਣਾ ਹੁਣ। ਹੁਣ ਤੇ ਮੈਂ ਰੌਲਾ ਪਾਇਆ ਤੇ ਮਿਲ ਗਿਆ, ਦੂਜੀ ਵਾਰ ਪੇਕੇ ਪਹੁੰਚ ਗਿਆ ਨਾ, ਫੇਰ ਨਹੀਂ ਜੇ ਮਿਲਣਾ। ਫੇਰ ਇਹਨੇ ਕਹਿਣਾ ਘਰੇ ਮੰਮੀ ਨੇ ਤਾਂ ਠਾਂ ਕਰ ਲਿਆ, ਮੰਮੀ ਦਾ ਤਾਂ ਨਾਂ ਅੱਗੇ ਲੱਗਣ ਡਿਆ ਸੀਗਾ। ਜੇ ਉਥੋਂ ਨਾ ਲਿਆਉਂਦੀ ਨਹੀਂ ਤੇ ਸਿੱਧਾ ਸਿੱਧਾ ਨਾਂ ਨਾ ਮੇਰਾ ਹੀ ਲੱਗਣਾ ਸੀ।
ਰਮਨ, ਆਹ ਕੀ ਗੱਲ ਹੋਈ ਭਲਾ ਵੀ ਫੋਟੋ ਖਿੱਚ ਲਓ ਤੇ ਜਾ ਕੇ ਉਹਨੂੰ ਵਿਖਾਲ ਦੋ? ਸੁਨਿਆਰੇ ਨੇ ਪੂਰਾ ਜੋਖਣਾ ਵਾ ਵੀ ਇਹ ਕਿੰਨਾ ਵਾ ਕਿੰਨਾ ਨਹੀਂ, ਵੇਟ ਕਰਕੇ ਫੇਰ ਉਹਨੇ ਬਣਾ ਕੇ ਦੇਣੀ ਏਦਾਂ ਦੀ ਚੀਜ਼।
ਇਹੋ ਗੱਲ ਤਾਂ ਤੁਹਾਨੂੰ ਮੈਂ ਕਹਿਣ ਡਈ ਆ, ਮੇਰੀ ਗੱਲ ਸੁਣਨ ਨੂੰ ਤੇ ਤੁਸੀਂ ਤਿਆਰ ਹੀ ਨਹੀਂ ਜੇ ਵੀ ਇਹ ਕੀ ਕਹਿੰਦੀ ਆ। ਉਹ ਮਾਰਨ ਡਈ ਚਲਾਕੀਆਂ, ਇਹ ਚਲਾਕੀਆਂ ਮਾਰਿਆ ਘਰ ਨਹੀਂ ਚੱਲਦੇ ਹੁੰਦੇ। ਨਾਲੇ ਪਤਾ ਨਹੀਂ ਲਵਲੀ ਕਿੱਥੇ ਗਿਆ ਵਾ, ਜਿਹੜਾ ਦਿਨ ਬੜਾ ਬੁੜਕਦਾ ਸੀ, ਮੰਮੀ ਤੁਸੀਂ ਰੱਖ ਲਿਆ ਹੋਣਾ ਵਾ, ਰੁਪਿੰਦਰ ਦਾ ਨਾਂ ਲਾਈ ਜਾਂਦੇ ਜੇ। ਉਹਨੂੰ ਹੀ ਪਤਾ ਲੱਗ ਜੂ ਨਾਲੇ ਵੀ ਰੁਪਿੰਦਰ ਦਾ ਨਾਂ ਮੈਂ ਲਾਉਂਦੀ ਹਾਂ ਕਿ ਜਾਂ ਰੁਪਿੰਦਰ ਮੇਰਾ ਨਾਂ ਲਾਉਂਦੀ ਸੀ।
ਓਏ ਉਹ ਬੰਬੀ ਤੇ ਗਿਆ ਵਾ, ਫੇਰਾ ਮਾਰਨ ਆ ਜਾਂਦਾ ਵਾ, ਉਹਨੂੰ ਕੀ ਕਹਿਣਾ ਤੂੰ?
ਕੀ ਗੱਲ, ਉਹਨੂੰ ਦੱਸਣਾ ਨੀਗਾ ਵੀ ਲਿਆ ਕੇ ਫੇਰ ਮੰਗਣ ਡਈ ਆ ਸੈੱਟ ਮੇਰੇ ਕੋਲ? ਸੈੱਟ ਆ ਗਿਆ ਰਮਨ ਦੇ ਹੱਥ, ਹੁਣ ਨਾ ਇਹ ਕਿਤੇ ਬਾਹਰ ਗਿਆ, ਹੁਣ ਭਾਵੇਂ ਰੋਵੇ ਤੇ ਭਾਵੇਂ ਪਿੱਟੇ, ਜੋ ਮਰਜ਼ੀ ਕਰਦੀ ਫਿਰੇ, ਕੋਈ ਨੀ, ਜਦੋਂ ਕਿਤੇ ਜਾਣਾ ਹੋਊ ਪੇਕਿਆਂ ਵਾਲਾ ਪਾ ਕੇ ਚੱਲ ਜੇ।
ਆਹੋ, ਉਹਦੇ ਕੋਲ ਹੈਗਾ ਵਾ, ਜਾਂ ਚਾਹ ਬਣਾ ਕੇ ਲਿਆ ਘੁੱਟ। ਵੇਖ ਲਓ ਰੁਪਿੰਦਰ ਦਾ ਹਾਲ, ਜੇ ਤੂੰ ਸੈੱਟ ਸੱਸ ਨੂੰ ਫੜਾ ਹੀ ਦਿੱਤਾ ਤੇ ਉਹਨੂੰ ਕਹਿ ਮੰਮੀ ਤੁਸੀਂ ਰੱਖ ਲਓ, ਅਸੀਂ ਇਹਦੀ ਫੋਟੋ ਖਿੱਚ ਕੇ ਰੱਖ ਲਓ ਤੇ ਬਾਕੀ ਮੈਨੂੰ ਫੇਰ ਵਾਪਸ ਕਰ ਦਿਓ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ।
ਲੈ ਸੰਦੀਪ ਪਾਣੀ। ਸ਼ੁਕਰ ਆ ਤੂੰ ਵੀ ਆਈ ਆ।
ਹੁਣ ਆਣਾ ਕੀ ਆ?
ਤਿੰਨ ਚਾਰ ਦਿਨ ਹੋ ਗਏ, ਤੇਰਾ ਟਾਈਮ ਹੀ ਨਹੀਂ ਲੱਗਾ ਆਉਣ ਦਾ।
ਕੀ ਦੱਸਾਂ ਸਿੰਮੀ ਤੈਨੂੰ ਵੀ ਮੈਂ, ਇੱਕ ਤੇ ਨਾ ਭਾਬੀ ਨੇ ਬੜਾ ਕਲੇਸ਼ ਪਾਇਆ ਘਰ 'ਚ।
ਇੱਕ ਤਾਂ ਨਾ ਤੇਰੀ ਭਾਬੀ ਨਹੀਂ ਖਲੋਣ ਦਿੰਦੀ ਤੈਨੂੰ।
ਪਤਾ ਨਹੀਂ ਕੀ ਚਾਹੁੰਦੀ ਆ ਉਹ, ਨਿੱਕੀ ਨਿੱਕੀ ਗੱਲ ਤੇ ਬਸ ਰੌਲਾ ਪਾਉਂਦੀ ਰਹਿੰਦੀ ਹੈ ਘਰ 'ਚ। ਇਹ ਕਰਕੇ ਮੇਰਾ ਜੀਅ ਨਹੀਂ ਕਰਦਾ ਕਾਲਜ ਆਉਣ ਨੂੰ।
ਮੈਨੂੰ ਲੱਗਦਾ ਤੇਰੀ ਭਾਬੀ ਨੇ ਨਾ ਤੇਰੀ ਪੜ੍ਹਾਈ ਖਰਾਬ ਕਰ ਦੇਣੀ ਆ। ਤਿੰਨ ਚਾਰ ਦਿਨ ਹੋ ਗਏ ਤੈਨੂੰ ਜੇ ਤੂੰ ਕਾਲਜ ਨਹੀਂ ਆਈ। ਜੇ ਤੂੰ ਅੱਜ ਵੀ ਨਹੀਂ ਨਾ ਆਉਂਦੀ ਤੇ ਮੈਂ ਆ ਜਾਣਾ ਸੀ ਤੁਹਾਡੇ ਘਰ।
ਹੁਣ ਵੀ ਮੈਂ ਮੰਮੀ ਨੂੰ ਦੱਸ ਕੇ ਆਈ ਆ, ਹੋਰ ਮੈਂ ਕਿਸੇ ਨੂੰ ਨਹੀਂ ਦੱਸਿਆ ਕਿ ਮੈਂ ਸਿੰਮੀ ਕੋਲ ਚੱਲੀ ਆ। ਤੈਨੂੰ ਤਾਂ ਪਤਾ ਹੀ ਆ ਭਰਾ ਦਾ, ਉਹ ਤੇ ਇੱਕ ਦੀਆਂ ਚਾਰ ਬਣਾ ਲੈਂਦਾ ਵਾ ਚਾਟੀ ਕਿ ਕਿੱਥੇ ਚੱਲੀ ਆ।
ਤੇਰਾ ਭਰਾ ਵੀ ਨਾ ਤੇਰੀ ਭਾਬੀ ਦੇ ਮਗਰ ਲੱਗਾ ਵਾ, ਉਹ ਵੀ ਨਹੀਂ ਤੈਨੂੰ ਘਰ 'ਚ ਖਲੋਣ ਦੇਣ ਡਿਆ। ਨਾਲੇ ਤੂੰ ਕਹਿਣ ਡਈ ਸੀ ਕਿ ਭਾਬੀ ਦੇ ਰਿਸ਼ਤੇਦਾਰਾਂ 'ਚ ਰਿਸ਼ਤਾ ਹੋਣ ਡਿਆ ਵਾ, ਉਹ ਅੱਗੇ ਗੱਲ ਨਹੀਂ ਤੁਰੀ ਹਜੇ?
ਸਿੰਮੀ, ਤੈਨੂੰ ਰਿਸ਼ਤੇ ਦੀ ਗੱਲ ਵੀ ਦੱਸਾਂ, ਮੈਂ ਤੇ ਸ਼ੁਕਰ ਕੀਤਾ ਵਾ ਉੱਥੇ ਨਹੀਂ ਹੋਇਆ ਰਿਸ਼ਤਾ। ਮੈਂ ਤੇ ਅੱਗੇ ਨਹੀਂ ਚਾਹੁੰਦੀ ਕਿ ਉਹਦੇ ਰਿਸ਼ਤੇਦਾਰਾਂ 'ਚ ਰਿਸ਼ਤਾ ਹੋਵੇ। ਜਿੱਦਾਂ ਦੀ ਇਹ ਵਾ, ਮੈਂ ਤੇ ਕਦੀ ਵੀ ਨਹੀਂ ਇਹਦੇ ਰਿਸ਼ਤੇਦਾਰਾਂ 'ਚ ਰਿਸ਼ਤਾ ਕਰਦੀ।
ਚੰਗਾ ਹੋਇਆ ਨਹੀਂ ਕੀਤਾ, ਤੈਨੂੰ ਪਤਾ ਹੀ ਆ ਇਹਨੇ ਕਿੱਦਾਂ ਦਾ ਸਿਖਾ ਲੈਣਾ ਸੀ ਉਹਨਾਂ ਨੂੰ, ਉੱਦਾਂ ਹੀ ਤੇਰੇ ਨਾਲ ਉਹਨਾਂ ਨੇ ਕਰਨਾ ਸੀ।
ਇਹ ਸਿਰਫ ਨਾ ਮੇਰੀ ਪੜ੍ਹਾਈ ਖਰਾਬ ਕਰਨ ਡਈ ਆ ਕਿ ਇਹ ਕਿਉਂ ਜਾਂਦੀ ਆ ਤਿਆਰ ਹੋ ਕੇ, ਮੇਰੇ ਨਾਲ ਕੰਮ ਨਹੀਂ ਕਰਾਉਂਦੀ, ਤੇ ਮੈਂ ਕਿਉਂ ਕੰਮ ਕਰਾਵਾਂ ਭਲਾ?
ਬਸ ਬਸ ਇਹੀ ਗੱਲ ਵਾ ਕਿ ਇਹਨੂੰ ਇਰਾਦਾ ਸੀ ਕਿ ਮੇਰੇ ਨਾਲ ਕੰਮ ਕਰਦੀ ਰਹੇ ਘਰ, ਮੈਂ ਮਜ਼ੇ ਨਾਲ ਵਿਹਲੀ ਰਵਾਂ ਤੇ ਕੋਈ ਕਿਤੇ ਨਾ ਜਾਵੇ ਕਾਲਜ ਪੜ੍ਹਨ।
ਸਾਰਿਆਂ ਨੂੰ ਇਹਨੇ ਮਗਰ ਲਾਇਆ ਵਾ, ਸਿਰਫ ਮੰਮੀ ਡੈਡੀ ਆ ਉਹੀ ਚੰਗੇ ਆ ਜਿਹੜਾ ਮੇਰਾ ਸਾਥ ਦਿੰਦੇ ਆ।
ਵੀਰ ਜੀ ਤੇਰਾ ਤੇ ਪੂਰਾ ਮਗਰ ਲੱਗਾ ਵਾ।
ਹਜੇ ਚਲੋ ਛੋਟਾ ਚੰਗਾ ਵਾ, ਜੇ ਉਹ ਵੀ ਉਹਦੇ ਮਗਰ ਲੱਗ ਜੇ ਤੇ ਫੇਰ। ਭਾਬੀ ਦੀਆਂ ਵੀ ਤੈਨੂੰ ਮੈਂ ਕੀ ਦੱਸਾਂ, ਸੋਨੇ ਦਾ ਸੈੱਟ ਹੀ ਮੰਮੀ ਉਹਨਾਂ ਨੇ ਪਾਇਆ ਵਿਆਹ ਤੇ, ਤੇ ਉਹ ਪਤਾ ਨਹੀਂ ਹੁਣ ਆਪਣੇ ਪੇਕੇ ਦੇ ਆਈ ਆ ਜਾਂ ਇੱਥੇ ਕਿਤੇ ਲੁਕਾਇਆ ਵਾ। ਉਹ ਵੀ ਨਾ ਮੰਮੀ ਮੈਨੂੰ ਪੁੱਛਣ ਆਏ ਸੀ ਕਿ ਸੰਦੀਪ ਤੇਰਾ ਸੈੱਟ ਬਣਾ ਲਿਆਉਂਦੇ ਆ, ਚਲ ਵਿਆਹ ਦੀ ਵੀ ਤਿਆਰੀ ਤਿਊਰੀ ਕਰਦੇ ਫਿਰਦੇ ਆ, ਕਿਤੇ ਨਾ ਕਿਤੇ ਚਲੋ ਕਰਨਾ ਹੀ ਆ। ਤੇ ਮੈਂ ਮੰਮੀ ਨੂੰ ਕਹਿ ਬੈਠੀ ਕਿ ਜਿੱਦਾਂ ਦਾ ਭਾਬੀ ਨੂੰ ਪਾਇਆ ਸੀ ਨਾ, ਉਦਾਂ ਦਾ ਮੈਨੂੰ ਬਣਾ ਦਿਓ। ਤੇ ਉਹ ਮੰਮੀ ਭਾਬੀ ਵੱਲ ਗਏ ਤੇ ਸੈੱਟ ਲੱਭਾ ਹੀ ਨਹੀਂ ਆ। ਇਹੋ ਗੱਲ ਤੋਂ ਕਲੇਸ਼ ਪਾਇਆ ਹੁਣ ਘਰ 'ਚ, ਇਸੇ ਗੱਲ ਤੋਂ ਮੈਂ ਕਾਲਜ ਨਹੀਂ ਆਉਣ ਡਈ।
ਭਾਬੀਆਂ ਇਦਾਂ ਦੀਆਂ ਹੁੰਦੀਆਂ ਸੰਦੀਪ, ਨਾਲ ਸੈੱਟ ਕਿੱਥੇ ਜਾਣਾ ਸੀ, ਇੰਨੇ ਨਾ ਆਪ ਹੀ ਤਾਂ ਠਾਂ ਕੀਤਾ ਹੋਣਾ ਵਾ।
ਸਿੰਮੀ, ਇੱਥੋਂ ਤੱਕ ਗੱਲ ਪਹੁੰਚ ਗਈ ਆ, ਮੰਮੀ ਦਾ ਨਾਂ ਲਾਉਣ ਡਈ ਆ, ਕਹਿੰਦੀ ਆ ਮੰਮੀ ਨੇ ਲੁਕਾਇਆ ਵਾ ਕਿਤੇ, ਮੈਂ ਤੇ ਦੇਤਾ ਸੀ ਉਦੋਂ ਦਾ ਹੀ।
ਇੰਨੀ ਚਲਾਕ ਤੇਰੀ ਭਾਬੀ ਆ, ਕੋਈ ਹਿਸਾਬ ਨਹੀਂ।
ਸਹੀ ਗੱਲ ਆ, ਮੇਰਾ ਤੇ ਘਰੋਂ ਨਿਕਲਣ ਨੂੰ ਤਾਂ ਹੀ ਜੀ ਨਹੀਂ ਕਰਦਾ।
ਤਾਂ ਹੀ ਉਹਨੇ ਲੁਕਾਇਆ ਹੋਣਾ ਵਾ ਕਿ ਤੁਹਾਡਾ ਹੀ ਨਾਂ ਲੱਗੇ।
ਸ਼ੁਕਰ ਕਰ ਉਹਨੇ ਮੇਰਾ ਨਾਂ ਨਹੀਂ ਲਾਤਾ। ਉਹ ਤੇ ਚੰਗੇ ਮੌਕੇ ਤੇ ਮੈਂ ਮੰਮੀ ਨੂੰ ਕਹਿਤਾ ਕਿ ਮੈਨੂੰ ਉਦਾਂ ਦਾ ਹੀ ਸੈੱਟ ਚਾਹੀਦਾ ਵਾ। ਜੇ ਮੈਂ ਨਾ ਕਹਿੰਦੀ ਤੇ ਨਾਂ ਤੇ ਮੇਰਾ ਹੀ ਲੱਗਣਾ ਸੀ ਨਾ, ਘਰ 'ਚ ਇਹੋ ਹੀ ਰਹਿੰਦੀ ਆ।
ਤੇਰਾ ਹੀ ਲਾਉਣਾ ਸੀ ਉਹਨੇ ਕਿ।
ਸਿੰਮੀ, ਮੈਂ ਤੇ ਆ ਜਾਨੀ ਆ, ਤੇ ਤੂੰ ਵੀ ਆ ਜਾਇਆ ਕਰਾਂ ਕਿਤੇ ਘਰ ਸਾਡੇ।
ਸੰਦੀਪ, ਮੈਂ ਤਾਂ ਡਰਦੀ ਨਹੀਂ ਆਉਂਦੀ, ਮੈਂ ਤੇਰੀ ਭਾਬੀ ਦਾ ਸੁਭਾਅ ਨਹੀਂ ਚੰਗਾ, ਕੱਲ ਨੂੰ ਫਿਰ ਤੈਨੂੰ ਫੇਰ ਗੱਲਾਂ ਕਰੇਗੀ ਕਿ ਤੇਰੀ ਸਹੇਲੀ ਤੁਰੀ ਰਹਿੰਦੀ ਆ।
ਉਹ ਕੋਈ ਗੱਲ ਨਹੀਂ, ਤੂੰ ਨਾ ਬਹੁਤਾ ਡਰਿਆ ਕਰ ਉਹਦੇ ਕੋਲੋਂ, ਉਹ ਹੈ ਹੀ ਇਦਾਂ ਦੀ ਆ।
ਚੱਲ ਕੋਈ ਨਹੀਂ, ਮੈਨੂੰ ਤੇ ਚੇਤਾ ਭੁੱਲ ਗਿਆ, ਮੈਂ ਚਾਹ ਲਿਆਉਣੀ ਬਣਾ ਕੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਦੀ ਕੀ ਲੋੜ ਈ।
ਨਹੀਂ, ਲੈ ਆਈ ਬਸ ਚਾਹ ਬਣਾ ਕੇ।